ਅੱਛਾ, ਅੱਜ ਦੇ ਟਾਈਮ ਤੇ ਦਿਲਜੀਤ ਦੋਸਾਂਝ ਨੂੰ ਅਸੀਂ ਸਭ ਤੋਂ ਵੱਡਾ ਸਟਾਰ ਮੰਨਦੇ ਆ ਜੀ, ਤੇ ਉਹਨਾਂ ਨਾਲ ਤੁਹਾਡੇ ਗਾਣੇ ਉਹਨਾਂ ਨੇ ਗਾਏ ਨੇ, ਹਨਾ? ਤੁਹਾਨੂੰ ਕੀ ਲੱਗਦਾ ਕਿ ਉਹਨਾਂ ਦੇ ਵਿੱਚ ਕੀ ਯੂਐਸਪੀ ਹੈ? ਉਸ ਟਾਈਮ ਤੇ ਤੁਸੀਂ ਉਹਨਾਂ ਨੂੰ ਕਿਹੜੀ ਚੀਜ਼ ਅਜਿਹੀ ਕਰਦੇ ਦੇਖਿਆ ਹੈ ਕਿ ਜੋ ਜਿਸ ਮਿਹਨਤ ਦੇ ਕਾਰਨ, ਜਿਸ ਹਾਰਡ ਵਰਕ ਕਾਰਨ ਅੱਜ ਉਹ ਇਸ ਮੁਕਾਮ?
ਅ, ਸਭ ਤੋਂ ਵੱਡੀ ਤਾਂ ਕਹਿੰਦੇ ਹੁੰਦੇ ਆ ਵੀ ਮਿਹਨਤ ਬਹੁਤ ਜ਼ਰੂਰੀ ਆ ਤੇ ਮਿਹਨਤ ਦੇ ਨਾਲ ਮੁਕੱਦਰ ਬਹੁਤ ਜ਼ਰੂਰੀ ਆ, ਤੇ ਮੁਕੱਦਰ ਜਦੋਂ ਤੁਹਾਡੇ ਨਾਲ ਨਾਲ ਆ ਕੇ ਖੜ ਜਾਂਦਾ ਤਾਂ ਉਦੋਂ ਦਿਲਜੀਤ ਦੋਸਾਂਝ ਵਰਗੇ ਇੱਕ ਡਿਸਪਲਿਨ ਵਾਲੇ ਆਰਟਿਸਟ ਪੈਦਾ ਹੁੰਦੇ ਨੇ। ਤੇ ਬੜੀ ਖੁਸ਼ੀ ਆ ਕਿ ਮੈਂ ਦਿਲਜੀਤ ਦੀ ਉਹਦੀ ਇੱਕ ਸਫ਼ਰ ਦਾ ਹਿੱਸਾ ਵਾਂ ਤੇ ਉਹ ਮੇਰਾ ਸਤਿਕਾਰ ਵੀ ਬਹੁਤ ਦਿੰਦਾ ਦਿੰਦਾ ਮੈਨੂੰ, ਤੇ ਮੇਰੇ ਵੱਲੋਂ ਹਮੇਸ਼ਾ ਉਹ ਉਹਦੇ ਲਈ ਠੰਡੀਆਂ ਹਵਾਵਾਂ ਜਾਂਦੀਆਂ ਰਹੀਆਂ ਨੇ ਤੇ ਹਮੇਸ਼ਾ ਉਹਦੇ ਵੱਲੋਂ ਵੀ ਮੈਨੂੰ ਜੱਫੀਆਂ ਆਉਂਦੀਆਂ ਨੇ। ਤੇ ਖੁਸ਼ ਰਵੇ, ਹਮੇਸ਼ਾ ਆਬਾਦ ਰਵੇ, ਤੇ ਮੈਂ ਬਹੁਤ ਖੁਸ਼ ਹਾਂ ਕਿ ਉਹ ਅੱਜ ਇਸ ਮੁਕਾਮ ਤੇ ਆ।
ਪਰ ਇਸ ਹੁਣ ਤੁਸੀਂ ਸੋਚਦੇ ਹੋ ਵੀ ਕਦੇ ਹੁਣ ਮੈਂ ਇਸ ਇਸ ਟ੍ਰੈਂਡ ਦਾ ਕੋਈ ਗੀਤ ਲਿਖਾਂ ਤੇ ਹੁਣ ਕਵਾਂ ਦਿਲਜੀਤ ਨੂੰ ਵੀ ਹੁਣ ਵੀ ਕੋਈ ਇੱਦਾਂ ਦਾ ਗੀਤ ਗਾਓ ਜਿਹੜਾ ਅੱਜ ਦੇ ਯੰਗਸਟਰਸ ਦੇ ਨਾਲ ਮੈਚ ਕਰਦਾ ਹੋਵੇ, ਦਿਲਜੀਤ ਦੇ ਹੁਣ ਵਾਲੇ ਟੇਸਟ ਨਾਲ ਮੈਚ?
ਜੀ ਹਾਂ, ਮੈਂ ਮੈਂ ਟਰਾਈ ਕਰੂੰਗਾ, ਕੋਸ਼ਿਸ਼ ਕਰੂੰਗਾ ਜ਼ਰੂਰ।
ਸਾਨੂੰ ਬਹੁਤ ਖੁਸ਼ੀ ਹੋਏਗੀ ਕਿਉਂਕਿ ਅਸੀਂ ਤੁਹਾਡੇ ਲਿਖੇ ਗਾਣੇ, ਮੈਨੂੰ ਲੱਗਦਾ ਬਹੁਤ, ਅ, ਮੈਂ ਨੜਿੰਨਵੇਂ ਬੋਰਨ ਆ ਤੇ ਮੈਂ ਕਹਿ ਸਕਦੀ ਹਾਂ ਮੈਂ ਛੋਟੇ ਹੁੰਦੇ ਤੋਂ ਸੁਣਿਆ ਤੁਹਾਨੂੰ। ਤੇ
Thank you so much, ਤੁਹਾਡਾ ਇਹ ਪਿਆਰ ਹੀ ਆ, ਤੁਹਾਡਾ ਵਡੱਪਣ ਆ। ਮੈਂ ਜਿੱਥੇ ਵੀ ਕਿਤੇ ਜਾਂਦਾ, ਕਾਫੀ ਲੰਬੇ ਸਮੇਂ ਤੋਂ ਇਹ ਗਾਣੇ ਮੇਰੇ ਚੱਲਦੇ ਕਰਕੇ ਮੈਨੂੰ ਪਿਆਰ ਸਤਿਕਾਰ ਉਵੇਂ ਹੀ ਮਿਲਦਾ।
ਤੇ ਜਿਹੜੇ ਤੁਹਾਡੇ ਫੈਨਸ ਅੱਜ ਵੀ ਤੁਹਾਡੇ ਨਾਲ ਜੁੜੇ ਨੇ, ਅੱਜ ਵੀ ਤੁਹਾਡੇ ਗੀਤ ਸੁਣਦੇ ਨੇ, ਇੰਨੇ ਮਤਲਬ ਡੈਕੇਡਸ ਤੋਂ ਚੱਲਦੇ ਆ ਰਹੇ ਨੇ ਗੀਤ, ਉਹਨਾਂ ਫੈਨਸ ਦੇ ਲਈ ਕੀ ਕਹੋਗੇ ਤੇ ਉਸ ਪਿਆਰ ਦੇ ਲਈ ਕੀ ਕਹੋਗੇ ਜਿਹੜਾ ਉਹ ਤੁਹਾਨੂੰ ਦਿੰਦੇ ਨੇ?
ਉਹਨਾਂ ਲਈ ਤਾਂ ਮੈਂ ਇਹੀ ਕਹੂੰਗਾ, love you all.
Thank you so much.
Thank you so much, thank you.
ਅੱਛਾ, ਅੱਜ ਦੇ ਟਾਈਮ ਤੇ ਦਿਲਜੀਤ ਦੋਸਾਂਝ ਨੂੰ ਅਸੀਂ ਸਭ ਤੋਂ ਵੱਡਾ ਸਟਾਰ ਮੰਨਦੇ ਆ ਜੀ, ਤੇ ਉਹਨਾਂ ਨਾਲ ਤੁਹਾਡੇ ਗਾਣੇ ਉਹਨਾਂ ਨੇ ਗਾਏ ਨੇ, ਹਨਾ? ਤੁਹਾਨੂੰ ਕੀ ਲੱਗਦਾ ਕਿ ਉਹਨਾਂ ਦੇ ਵਿੱਚ ਕੀ ਯੂਐਸਪੀ ਹੈ? ਉਸ ਟਾਈਮ ਤੇ ਤੁਸੀਂ ਉਹਨਾਂ ਨੂੰ ਕਿਹੜੀ ਚੀਜ਼ ਅਜਿਹੀ ਕਰਦੇ ਦੇਖਿਆ ਹੈ ਕਿ ਜੋ ਜਿਸ ਮਿਹਨਤ ਦੇ ਕਾਰਨ, ਜਿਸ ਹਾਰਡ ਵਰਕ ਕਾਰਨ ਅੱਜ ਉਹ ਇਸ ਮੁਕਾਮ?
ਅ, ਸਭ ਤੋਂ ਵੱਡੀ ਤਾਂ ਕਹਿੰਦੇ ਹੁੰਦੇ ਆ ਵੀ ਮਿਹਨਤ ਬਹੁਤ ਜ਼ਰੂਰੀ ਆ ਤੇ ਮਿਹਨਤ ਦੇ ਨਾਲ ਮੁਕੱਦਰ ਬਹੁਤ ਜ਼ਰੂਰੀ ਆ, ਤੇ ਮੁਕੱਦਰ ਜਦੋਂ ਤੁਹਾਡੇ ਨਾਲ ਨਾਲ ਆ ਕੇ ਖੜ ਜਾਂਦਾ ਤਾਂ ਉਦੋਂ ਦਿਲਜੀਤ ਦੋਸਾਂਝ ਵਰਗੇ ਇੱਕ ਡਿਸਪਲਿਨ ਵਾਲੇ ਆਰਟਿਸਟ ਪੈਦਾ ਹੁੰਦੇ ਨੇ। ਤੇ ਬੜੀ ਖੁਸ਼ੀ ਆ ਕਿ ਮੈਂ ਦਿਲਜੀਤ ਦੀ ਉਹਦੀ ਇੱਕ ਸਫ਼ਰ ਦਾ ਹਿੱਸਾ ਵਾਂ ਤੇ ਉਹ ਮੇਰਾ ਸਤਿਕਾਰ ਵੀ ਬਹੁਤ ਦਿੰਦਾ ਦਿੰਦਾ ਮੈਨੂੰ, ਤੇ ਮੇਰੇ ਵੱਲੋਂ ਹਮੇਸ਼ਾ ਉਹ ਉਹਦੇ ਲਈ ਠੰਡੀਆਂ ਹਵਾਵਾਂ ਜਾਂਦੀਆਂ ਰਹੀਆਂ ਨੇ ਤੇ ਹਮੇਸ਼ਾ ਉਹਦੇ ਵੱਲੋਂ ਵੀ ਮੈਨੂੰ ਜੱਫੀਆਂ ਆਉਂਦੀਆਂ ਨੇ। ਤੇ ਖੁਸ਼ ਰਵੇ, ਹਮੇਸ਼ਾ ਆਬਾਦ ਰਵੇ, ਤੇ ਮੈਂ ਬਹੁਤ ਖੁਸ਼ ਹਾਂ ਕਿ ਉਹ ਅੱਜ ਇਸ ਮੁਕਾਮ ਤੇ ਆ।
ਪਰ ਇਸ ਹੁਣ ਤੁਸੀਂ ਸੋਚਦੇ ਹੋ ਵੀ ਕਦੇ ਹੁਣ ਮੈਂ ਇਸ ਇਸ ਟ੍ਰੈਂਡ ਦਾ ਕੋਈ ਗੀਤ ਲਿਖਾਂ ਤੇ ਹੁਣ ਕਵਾਂ ਦਿਲਜੀਤ ਨੂੰ ਵੀ ਹੁਣ ਵੀ ਕੋਈ ਇੱਦਾਂ ਦਾ ਗੀਤ ਗਾਓ ਜਿਹੜਾ ਅੱਜ ਦੇ ਯੰਗਸਟਰਸ ਦੇ ਨਾਲ ਮੈਚ ਕਰਦਾ ਹੋਵੇ, ਦਿਲਜੀਤ ਦੇ ਹੁਣ ਵਾਲੇ ਟੇਸਟ ਨਾਲ ਮੈਚ?
ਜੀ ਹਾਂ, ਮੈਂ ਮੈਂ ਟਰਾਈ ਕਰੂੰਗਾ, ਕੋਸ਼ਿਸ਼ ਕਰੂੰਗਾ ਜ਼ਰੂਰ।
ਸਾਨੂੰ ਬਹੁਤ ਖੁਸ਼ੀ ਹੋਏਗੀ ਕਿਉਂਕਿ ਅਸੀਂ ਤੁਹਾਡੇ ਲਿਖੇ ਗਾਣੇ, ਮੈਨੂੰ ਲੱਗਦਾ ਬਹੁਤ, ਅ, ਮੈਂ ਨੜਿੰਨਵੇਂ ਬੋਰਨ ਆ ਤੇ ਮੈਂ ਕਹਿ ਸਕਦੀ ਹਾਂ ਮੈਂ ਛੋਟੇ ਹੁੰਦੇ ਤੋਂ ਸੁਣਿਆ ਤੁਹਾਨੂੰ। ਤੇ
Thank you so much, ਤੁਹਾਡਾ ਇਹ ਪਿਆਰ ਹੀ ਆ, ਤੁਹਾਡਾ ਵਡੱਪਣ ਆ। ਮੈਂ ਜਿੱਥੇ ਵੀ ਕਿਤੇ ਜਾਂਦਾ, ਕਾਫੀ ਲੰਬੇ ਸਮੇਂ ਤੋਂ ਇਹ ਗਾਣੇ ਮੇਰੇ ਚੱਲਦੇ ਕਰਕੇ ਮੈਨੂੰ ਪਿਆਰ ਸਤਿਕਾਰ ਉਵੇਂ ਹੀ ਮਿਲਦਾ।
ਤੇ ਜਿਹੜੇ ਤੁਹਾਡੇ ਫੈਨਸ ਅੱਜ ਵੀ ਤੁਹਾਡੇ ਨਾਲ ਜੁੜੇ ਨੇ, ਅੱਜ ਵੀ ਤੁਹਾਡੇ ਗੀਤ ਸੁਣਦੇ ਨੇ, ਇੰਨੇ ਮਤਲਬ ਡੈਕੇਡਸ ਤੋਂ ਚੱਲਦੇ ਆ ਰਹੇ ਨੇ ਗੀਤ, ਉਹਨਾਂ ਫੈਨਸ ਦੇ ਲਈ ਕੀ ਕਹੋਗੇ ਤੇ ਉਸ ਪਿਆਰ ਦੇ ਲਈ ਕੀ ਕਹੋਗੇ ਜਿਹੜਾ ਉਹ ਤੁਹਾਨੂੰ ਦਿੰਦੇ ਨੇ?
ਉਹਨਾਂ ਲਈ ਤਾਂ ਮੈਂ ਇਹੀ ਕਹੂੰਗਾ, love you all.
Thank you so much.
Thank you so much, thank you.